ਵੱਧ ਰਹੇ ਸਬਜ਼ੀਆਂ ਦੇ ਰੇਟਾਂ ਨੂੰ ਲੈ ਕੇ ਸਾਬਕਾ ਕੌਂਸਲਰ ਵਿਜੇ ਕੁਮਾਰ ਵੱਲੋਂ ਬਠਿੰਡਾ ਦੇ ਅੰਦਰ ਕੀਤਾ ਅਨੋਖਾ ਪ੍ਰਦਰਸ਼ਨ ਅਤੇ ਜ਼ਿਲ੍ਹਾ ਪ੍ਰਸ਼ਾਸਨ ਅਤੇ ਪੰਜਾਬ ਸਰਕਾਰ ਨੂੰ ਉਹਨਾਂ ਵੱਲੋਂ ਲਿਆ ਗਿਆ ਆੜੇ ਹੱਥੀਂ। ਦੱਸ ਦਈਏ ਕਿ ਜਿੱਥੇ ਸਬਜ਼ੀਆਂ ਦੇ ਰੇਟ ਅਸਮਾਨੀ ਛੂਹ ਰਹੇ ਹਨ ਅਤੇ ਆਮ ਬੰਦੇ ਦੀ ਪਹੁੰਚ ਤੋਂ ਦੂਰ ਹੋਏ ਪਏ ਹਨ, ਉਸ ਨੂੰ ਲੈ ਕੇ ਅੱਜ ਸਾਬਕਾ ਕੌਂਸਲਰ ਵਿਜੇ ਕੁਮਾਰ ਵੱਲੋਂ ਇੱਕ ਅਨੋਖਾ ਪ੍ਰਦਰਸ਼ਨ ਕਰਕੇ ਪੰਜਾਬ ਸਰਕਾਰ ਅਤੇ ਜ਼ਿਲ੍ਹਾ ਪ੍ਰਸ਼ਾਸਨ ਨੂੰ ਅਪੀਲ ਕੀਤੀ ਕਿ ਇਹਨਾਂ ਦੇ ਰੇਟ ਨੇ ਜਿਹੜੇ ਉਹ ਵੀ ਆਪਣਾ ਪੰਜਾਬ ਸਰਕਾਰ ਵੱਲੋਂ ਜਾਂ ਜ਼ਿਲ੍ਹਾ ਪ੍ਰਸ਼ਾਸਨ ਵੱਲੋਂ ਕਰੋਨਾ ਦੇ ਵੇਲੇ ਦੀ ਤਰ੍ਹਾਂ ਨਿਰਧਾਰਤ ਕੀਤੇ ਜਾਣ। ਇਸ ਨੂੰ ਦਿਖਾ ਰਹੇ ਹਾਂ ਸਾਰੀਆਂ ਤਸਵੀਰਾਂ ਬਠਿੰਡਾ ਦੇ ਪਰਸਰਾਮ ਨਗਰ ਚੌਂਕ ਦੀਆਂ, ਜਿੱਥੇ ਅੱਜ ਅਨੋਖੇ ਢੰਗ ਦੇ ਨਾਲ ਉਹਨਾਂ ਵੱਲੋਂ ਪ੍ਰਦਰਸ਼ਨ ਕੀਤਾ ਗਿਆ ਅਤੇ ਉਹਨਾਂ ਕਿਹਾ ਕਿ ਭਿੰਡੀਆਂ ਉਸ ਵੱਲੋਂ ਇਸ ਲਈ ਕੰਨਾਂ ਦੇ ਵਿੱਚ ਪਾਈਆਂ ਹਨ ਕਿਉਂਕਿ ਇਹ ਇੰਨੀਆਂ ਮਹਿੰਗੀਆਂ ਹੋ ਗਈਆਂ ਹਨ ਕਿ ਚੋਰ ਵੀ ਇਸ ਨੂੰ ਚੋਰੀ ਕਰਨ ਲੱਗ ਗਏ ਹਨ। ਇਸ ਲਈ ਉਹਨਾਂ ਵੱਲੋਂ ਨਾਲ ਬੰਦੇ ਵੀ ਰੱਖੇ ਜਾ ਰਹੇ ਹਨ।
150-150 ਰੁਪਏ ਕਿਲੋ ਗੋਭੀ, ਐ ਚਮਕਾ ਕੇ, ਐ ਚਮਕਾ ਕੇ। ਲੈ ਲਓ ਭਾਈ, ਲੈ ਲਓ। ਸੜੇ ਹੋਏ ਮਟਰ 300 ਰੁਪਏ ਕਿਲੋ। ਲੈ ਲਓ, ਸੜੇ ਹੋਏ ਮਟਰ ਲੈ ਲਓ, 400 ਰੁਪਏ ਕਿਲੋ, 300 ਰੁਪਏ ਲੈ ਲਓ ਭਾਈ ਮਟਰ। ਗੋਭੀ ਲੈ ਲਓ 150 ਰੁਪਏ ਕਿਲੋ। ਆ ਜਾਓ, ਸ਼ਿਮਲਾ ਮਿਰਚ 120 ਰੁਪਏ ਕਿਲੋ। ਆ ਜਾਓ ਭਾਈ, ਆ ਜਾਓ, ਕਿਲੋ ਕਿਲੋਆਂ ਦੇ ਹਿਸਾਬ ਨਾਲ। ਜਦੋਂ ਨਰਾਤੇ ਆ ਗਏ, 200 ਰੁਪਏ ਕਿਲੋ, ਹੁਣ ਹੈਗਾ 80 ਰੁਪਏ ਕਿਲੋ। ਆ ਜਾਓ ਭਾਈ, ਆ ਜਾਓ।
ਗੋਭੀ ਕੀ ਭਾਅ ਜੀ?
ਗੋਭੀ 150 ਰੁਪਏ ਕਿਲੋ।
ਤੇ ਗਾਜਰਾਂ?
ਗਾਜਰਾਂ 200 ਰੁਪਏ ਕਿਲੋ, ਨਵੀਂ ਨਵੀਂ ਆਈ ਆ ਜੇ, ਲਾਲ ਹੋਊਗੀ, ਲਾਲ ਲੈ ਲਓ ਭਾਈ ਗਾਜਰ।
ਇੰਨੀ ਮਹਿੰਗੀ ਕਿਉਂ ਕੀਤੀ ਹੋਈ ਹੈ ਜੀ ਸਬਜ਼ੀ? ਬੜੇ ਭਾਅ ਚੱਕੇ ਹੋਏ ਨੇ।
ਰੇਟ ਚੱਕੇ ਆ ਤਾਂ ਜੇ ਰੇਟ ਆਪਦੇ ਆਪ ਨੂੰ ਨਸਾਣਾ, ਮੇਰੇ ਕੋਲੇ ਆ ਜਾਓ ਭਾਈ। ਸੜੀਆਂ ਸਬਜ਼ੀਆਂ ਲੈ ਲਓ ਭਾਈ। ਕੇਲਿਆਂ ਤੇ ਸਟਿੱਕਰ ਲਾ ਕੇ, ਇੱਥੇ ਸਟਿੱਕਰ ਲਾ ਕੇ ਵੇਚੂਗਾ, ਲੈ ਲਓ ਭਾਈ ਜਿਹਨੇ ਲੈਣਾ। ਐਸੇ ਸਟਿੱਕਰ ਲੱਗ ਜੂਗਾ, ਇੰਪੋਰਟਡ ਬਣ ਜੂਗਾ ਭਾਈ, ਲੈ ਲਓ। ਮੈਂ ਸਿਰੇ ਦਾ ਡਰਾਮੇਬਾਜ਼, ਮੇਰਾ ਨਾਮ ਵਿਜੇ ਕੁਮਾਰ ਐਮਸੀ। ਜਿਹੜਾ ਲੋਕਾਂ ਦੀ ਆਵਾਜ਼ ਚੱਕਦਾ ਹੈ, ਉਹਨੂੰ ਡਰਾਮੇਬਾਜ਼ ਕਿਹਾ ਜਾਂਦਾ। ਮੈਂ ਆਪਦੇ ਆਪ ਨੂੰ ਡਰਾਮੇਬਾਜ਼ ਘੋਸ਼ਿਤ ਕਰਦਾ। ਸਬਜ਼ੀਆਂ ਵੇਚ ਰਿਹਾ, ਲੈਣੀਆਂ ਲੈ ਲਓ, ਨਹੀਂ ਲੈਣੀਆਂ ਲਾ ਲਓ। ਗੋਭੀ 200 ਰੁਪਏ, ਕੇਲੇ ਸੜੇ ਹੋਏ ਲੈ ਲਓ ਭਾਈ 80 ਰੁਪਏ ਕਿਲੋ। ਪਹਿਲਾਂ ਦਰਜਨਾਂ ਦੇ ਹਿਸਾਬ ਨਾਲ ਦਿੰਦੇ ਸੀ, ਹੁਣ ਕਿਲੋਆਂ ਦੇ ਹਿਸਾਬ ਨਾਲ ਦਿੰਦੇ ਆ। ਕਿਸਾਨਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ ਤੇ ਲੋਕਾਂ ਨੂੰ ਵੀ ਲੁੱਟਿਆ ਜਾ ਰਿਹਾ ਹੈ। ਨਾ ਕਿਸਾਨਾਂ ਦੇ ਰੇਟ ਮਿਲਦੇ ਆ ਉਹਨਾਂ ਨੂੰ ਵਿਚਾਰਿਆਂ ਨੂੰ, ਇੰਨੀ ਮਿਹਨਤ ਕਰਦੇ ਆ ਖੇਤਾਂ 'ਚ। ਸਬਜ਼ੀ ਮੰਡੀ ਦੇ ਜਿਹੜੇ ਸਬਜ਼ੀ ਮਾਫੀਆ ਹੈ, ਉਹ ਸਾਨੂੰ ਲੁੱਟ ਰਹੇ ਹੈ। ਪ੍ਰਸ਼ਾਸਨ ਖਾਮੋਸ਼ ਹੈ, ਸਰਕਾਰ ਖਾਮੋਸ਼ ਹੈ, ਲੋਕ ਖਾਮੋਸ਼ ਹੈ।
ਕੰਨਾਂ ਦੇ ਵਿੱਚ ਪਾਈਆਂ ਭਿੰਡੀਆਂ, ਇਹਦਾ ਕੀ ਕਾਰਨ ਹੈ?
ਭਿੰਡੀਆਂ ਹੁਣ ਸੋਨਾ ਲੁੱਟ ਲੈਂਦੇ ਆ, ਮੈਂ ਕਿਹਾ ਭਿੰਡੀਆਂ ਪਾ ਲਈਏ, ਪਰ ਬੰਦੇ ਭਿੰਡੀਆਂ ਲੁੱਟਣ ਨੂੰ ਵੀ ਪੈ ਗਏ, ਭਿੰਡੀਆਂ ਵੀ ਮਹਿੰਗੀਆਂ।
ਇਹ ਗਹਿਣੇ ਬਣ ਗਏ। ਹੁਣ ਤਾਂ ਜਿੰਨੇ ਕੋਈ ਸ਼ਗਨ ਦੇਣਾ ਨਾ, ਐਂ ਦੇ ਦਿਓ। ਜਿੰਨੇ ਸ਼ਗਨ ਦੇਣਾ ਹੈ, ਇੱਥੇ ਸਟਿੱਕਰ ਲਾ ਦਿਓ, ਅਗਲਾ ਕਹੂਗਾ ਇੰਪੋਰਟਡ ਹੈ, ਬਸ ਐਂ ਫੜਾ ਦਿਓ।
ਹੱਲ ਕੀ ਹੈ ਇਹਦਾ ਫਿਰ?
ਹੱਲ ਇਹ ਪ੍ਰਸ਼ਾਸਨ, ਜੇ ਪ੍ਰਸ਼ਾਸਨ ਤੇ ਸਰਕਾਰ ਡਾਂਗ ਫੇਰ ਕੇ ਲੋਕਾਂ ਨੂੰ ਲੋਕਡਾਊਨ ਚ ਅੰਦਰ ਵਾੜ ਸਕਦੀ ਹੈ ਤੇ ਰੇਟ ਨਿਰਧਾਰਤ ਕਰ ਸਕਦੀ ਹੈ, ਹੁਣ ਕਿਉਂ ਨਹੀਂ ਕਰਦੀ? ਕਿਉਂ ਲੁੱਟਿਆ ਜਾ ਰਿਹਾ ਸਾਨੂੰ? ਕਿਸਾਨਾਂ ਨੂੰ ਵੀ ਲੁੱਟਿਆ ਜਾ ਰਿਹਾ, ਸਾਨੂੰ ਵੀ ਲੁੱਟਿਆ ਜਾ ਰਿਹਾ। ਹਰ ਥਾਂ ਦੇ ਰੇਟ ਅੱਡ ਅੱਡ ਹੈ। ਪਰਸਰਾਮ ਨਗਰ ਦੇ ਰੇਟ ਅੱਡ ਹੈ, ਗਲੀਆਂ ਚ ਅੱਡ ਹੈ, ਧੋਬੀ ਬਾਜ਼ਾਰ ਚ ਅੱਡ ਹੈ, ਸਿਰਕੀ ਬਾਜ਼ਾਰ ਚ ਅੱਡ ਹੈ, ਸਬਜ਼ੀ ਮੰਡੀ ਚ ਅੱਡ ਹੈ, ਪਾਵਰ ਹਾਊਸ ਰੋਡ ਤੇ ਅੱਡ ਹੈ, ਬੱਸ ਸਟੈਂਡ ਤੇ ਅੱਡ ਹੈ। ਇਹ ਲੁੱਟਿਆ ਹੀ ਜਾ ਰਿਹਾ ਸਾਨੂੰ।
ਸਵੇਰੇ ਅੱਡ ਹੁੰਦੇ, ਸ਼ਾਮ ਨੂੰ ਅੱਡ।
ਆਹ ਹੁਣ ਆਹ ਦੇਖੋ, ਆਹ ਮੈਂ ਕੱਦੂ ਹੈ, ਆਹ ਹੁਣ 100 ਰੁਪਏ ਹੈ, ਸ਼ਾਮ ਨੂੰ ਮੈਂ ਇਹ 30 ਰੁਪਏ ਕਿਲੋ ਦੇ ਦੂੰ।
ਸ਼ਗਨ ਦੀ ਗੱਲ।
ਸ਼ਹਿਰ ਦੇ ਵਪਾਰੀ ਕਹਿੰਦੇ ਚੰਗੇ ਚੰਗੇ, ਕਹਿੰਦਾ ਠੇਕਿਆਂ ਤੇ ਰੇਹੜੀ ਖਿਲਾ ਰੱਖੀ ਹੈਗੀ।
ਵਪਾਰੀਆਂ ਦੀ 100-100 ਰੇਹੜੀ ਨਿਕਲਦੀ ਹੈ, ਉਹ ਕਹਿੰਦੇ ਵੀ ਅਸੀਂ ਤੈਨੂੰ 50 ਰੁਪਏ ਕਿਲੋ ਦੇਤਾ, ਤੂੰ ਲੋਕਾਂ ਨੂੰ ਰੱਜ ਕੇ ਲੁੱਟ, 150 ਵੇਚ, 200 ਵੇਚ, ਮੈਨੂੰ 50 ਰੁਪਏ ਕਿਲੋ ਦੇ।
ਸ਼ਗਨ ਦੀ ਗੱਲ ਕੀਤੀ ਹੈ, ਸ਼ਗਨ ਦੀ ਗੱਲ ਕੀਤੀ, ਤੁਹਾਡੇ ਵੱਲੋਂ ਸ਼ਗਨ ਕਿਸ ਤਰ੍ਹਾਂ ਦਿੱਤੀ ਜਾਊਗਾ?
ਜਿਵੇਂ ਆਪਾਂ ਵਿਆਹਾਂ ਤੇ ਸ਼ਗਨ ਲਿਫਾਫੇ ਦਿੰਦੇ ਆ, ਉਹ ਅੱਜ ਕੱਲ੍ਹ ਕਹਿੰਦੇ ਨੇ ਇੰਪੋਰਟਡ ਫਰੂਟ ਦੇ ਦਿਓ। ਉਹ ਇੰਪੋਰਟਡ ਫਰੂਟ ਜਿਵੇਂ ਆ ਹੁਣ ਕੇਲਾ ਹੈ, ਇਹ ਸੜਿਆ ਪਿਆ, ਇਹਦੇ ਤੇ ਮੈਂ ਸਟਿੱਕਰ ਲਾ ਦੂੰਗਾ, ਅਗਲਾ ਕਹੂਗਾ ਇੰਪੋਰਟਡ ਫਰੂਟ ਦੇ ਗਿਆ। ਬਸ।
ਸਾਲੀਆਂ ਨੂੰ ਦੇ ਸਕਦੇ ਜੀ, ਜੇ ਆਪਾਂ ਗੱਲ ਕਰੀਏ?
ਹੈਂ?
ਸਾਲੀਆਂ ਨੂੰ ਦੇ ਸਕਦੇ ਸ਼ਗਨ?
ਸਾਲੀਆਂ ਨੂੰ ਤਾਂ ਜਦੋਂ ਰੀਬਨ ਕੱਟਾਂਗੇ ਉਦੋਂ ਦੇ ਦਾਂਗੇ। ਜਦੋਂ ਰੀਬਨ ਕੱਟਦੇ ਆ ਨਾ, ਉਦੋਂ ਇੱਕ ਕੱਦੂ ਫੜਾ ਦਿਓ, ਇੱਕ ਟਮਾਟਰ ਫੜਾ ਦਿਓ, ਇੱਕ ਗੋਭੀ ਦਾ ਫੁੱਲ ਫੜਾ ਦਿਓ, ਕਿ ਸਬਜ਼ੀ ਬਣਾ ਲਓ।
ਟੰਗੇ ਹੋਏ ਕੰਨਾਂ 'ਚ।
ਕੰਨਾਂ 'ਚ ਬਾਲੀਆਂ, ਜਿਵੇਂ ਸੋਨਾ ਨਹੀਂ ਟੰਗਦੇ ਹੁੰਦੇ ਪੁਰਾਣੇ ਟਾਈਮ ਤੇ, ਉਹ ਮੈਂ ਕਿਹਾ ਭਿੰਡੀਆਂ ਟੰਗ ਲਈਆਂ ਸੋਨੇ ਦੀਆਂ, ਬਾਲੀਆਂ ਰੋਜ਼ ਖੋਹ ਲੈਂਦੇ ਆ।
ਹੱਲ ਫਿਰ ਇਹਦਾ ਕੀ ਹੱਲ ਜੀ?
ਹੱਲ ਹੈ ਪ੍ਰਸ਼ਾਸਨ ਤੇ ਸਰਕਾਰ। ਤੇ ਆ ਮੈਂ ਤਾਂ ਜਿਹੜੇ ਸਬਜ਼ੀ ਮਾਫੀਆ ਨੂੰ ਚੇਤਾਵਨੀ ਦਿੰਨਾ, ਬਣ ਜਾਓ ਬੰਦੇ, ਨਹੀਂ ਤਾਂ ਹੁਣ ਮੈਦਾਨ 'ਚ ਤਾਂ ਆ ਗਏ ਤੇ ਹੁਣ ਲੋਕਾਂ ਨੂੰ ਲਾਮਬੰਦ ਕਰੂੰਗਾ, ਗਲੀ ਗਲੀ ਜਾ ਕੇ ਲੋਕਾਂ ਦੇ ਸਾਈਨ ਕਰਾਊਂਗਾ, ਉਹਨਾਂ ਨੂੰ ਨਾਲ ਲੈ ਕੇ ਸਬਜ਼ੀ ਮੰਡੀ ਘੇਰੂੰਗਾ, ਕਿਸਾਨਾਂ ਨੂੰ ਨਾਲ ਲਊਂਗਾ।